ਲਓ ਜੀ, ਇੱਥੇ ਤਾਂ ਆਹ ਵਿਅਕਤੀ ਨੇ ਪਖੰਡਵਾਦ ਦੀ ਹੱਦ ਹੀ ਮੁਕਾ ਦਿੱਤੀ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਾਲੇ ਸੂਟ ਵਾਲੇ ਇਸ ਪਖੰਡੀ ਬਾਬੇ ਦੀਆਂ, ਜਿਸ ਦੇ ਵਿੱਚ ਮਾਤਾ ਆ ਚੁੱਕੀ ਹੈ ਤੇ ਮੂੰਹ ਦੇ ਵਿੱਚ ਇਸ ਦੇ ਵੱਲੋਂ ਲਾਲ ਰੰਗ ਦਾ ਜਿਹੜਾ ਕਿ ਮੂੰਹ ਦੇ ਵਿੱਚ ਕੋਈ ਚੀਜ਼ ਪਾ ਲੈਂਦਾ ਤੇ ਫਿਰ ਫੂਕ ਨਾਲ ਮੂੰਹ ਦੇ ਵਿੱਚੋਂ ਲਾਲ ਰੰਗ ਕੱਢਦਾ ਅ, ਨਜ਼ਰ ਆ ਰਿਹਾ। ਤਾਂ ਤਸਵੀਰਾਂ ਦੇਖ ਕੇ ਅ, ਲੋਕ ਜਿਹੜੇ ਕਿ ਪਹਿਲਾਂ ਤਾਂ ਹੈਰਾਨ ਤਾਂ ਹੋਏ ਹੋਣਗੇ ਕਿ ਆਖਿਰ ਇਹ ਕਰ ਕੀ ਰਿਹਾ। ਤਾਂ ਦੱਸ ਦਈਏ ਕਿ ਇਹ ਇਹ ਸ਼ੋਅ ਕਰ ਰਹੇ ਜਤਾ ਰਿਹਾ ਕਿ ਉਸ ਦੇ ਵਿੱਚ ਜਿਹੜਾ ਕਿ ਅ, ਮਾਤਾ ਆ ਚੁੱਕੀ ਹੈ ਤੇ ਹੁਣ ਉਹ ਲੋਕ ਜਿਹੜੇ ਉਸਦੇ ਦਰ ਦੇ ਉੱਤੇ ਬੈਠੇ ਨੇ, ਆਏ ਹੋਏ ਨੇ ਉਸਦੇ ਡੇਰੇ ਦੇ ਵਿੱਚ, ਤਾਂ ਫਿਰ ਇਹ ਬੋਲ ਕੇ ਦੱਸੂਗਾ ਕਿ ਫਲਾਣਾ ਬੰਦਾ ਕੌਣ ਆ, ਉਹ ਆ ਜਾਓ। ਕਿਉਂਕਿ ਫਿਰ ਜਦੋਂ ਮਾਤਾ ਆ ਜਾਂਦੀ ਹੈ ਨਾ ਵਿੱਚ ਜਾਂ ਕੋਈ ਦੇਵੀ ਦੇਵਤਾ ਜਾਂ ਕੋਈ ਗੁਰੂ ਵਾਸ ਕਰ ਜਾਂਦਾ ਨਾ, ਤਾਂ ਫਿਰ ਇਹਨਾਂ ਦੇ ਵੱਲੋਂ ਇਸ ਤਰੀਕੇ ਦੀਆਂ ਜਿਹੜੇ ਕਿ ਹਰਕਤਾਂ ਕੀਤੀਆਂ ਜਾਂਦੀਆਂ ਨੇ। ਕਿਉਂਕਿ ਅਸੀਂ ਬਹੁਤ ਵੀਡੀਓਜ਼ ਹੁਣ ਤੱਕ ਦੇਖ ਚੁੱਕੇ ਹਾਂ ਤੇ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਅਪਲੋਡ ਵੀ ਕਰ ਚੁੱਕੇ ਹਾਂ ਕਿ ਕਿਸ ਤਰੀਕੇ ਦੇ ਨਾਲ ਨਵੇਂ ਤੋਂ ਨਵਾਂ ਨਿੱਤ ਬਾਬਾ ਜਿਹੜਾ ਕਿ ਉਹ ਚਰਚਾ ਦੇ ਵਿੱਚ ਆਉਂਦਾ, ਨਵੇਂ ਤੋਂ ਨਵਾਂ ਬਾਬਾ ਜਿਹੜਾ ਕਿ ਲਾਂਚ ਹੋ ਰਿਹਾ। ਇੰਨੀ ਛੇਤੀ ਤਾਂ ਮੋਬਾਈਲ ਫੋਨ ਕੰਪਨੀ ਵਾਲੇ ਨਹੀਂ ਕੱਢਦੇ ਜਿੰਨੇ ਬਾਬੇ ਤੋਂ ਬਾਬੇ ਇੱਥੇ ਅ, ਲਗਾਤਾਰ ਦੇਖੇ ਜਾ ਰਹੇ ਨੇ। ਤਾਂ ਇਹਨਾਂ ਵੱਲੋਂ ਪਖੰਡਵਾਦ ਪੂਰੇ ਜੋਰਾਂ ਸ਼ੋਰਾਂ ਦੇ ਉੱਤੇ ਜਿਹੜਾ ਅ, ਫੈਲਾਇਆ ਜਾ ਰਿਹਾ, ਨਵੇਂ ਤੋਂ ਨਵੀਆਂ ਇਹਨਾਂ ਦੇ ਵੱਲੋਂ ਹਰਕਤਾਂ ਕੀਤੀਆਂ ਜਾਂਦੀਆਂ ਨੇ। ਤਾਂ ਇਸ ਦੇ ਵਿੱਚ ਤੁਸੀਂ ਵੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਕਾਲੇ ਕੱਪੜੇ ਪਾ ਕੇ ਇਸ ਦੇ ਵੱਲੋਂ ਸ਼ੋਅ ਕੀਤਾ ਜਾ ਰਿਹਾ ਕਿ ਉਸ ਦੇ ਵਿੱਚ ਦੇਵੀ ਨੇ ਜਿਹੜਾ ਕਿ ਰੂਪ ਉਸਦਾ ਅੰਦਰ ਆ ਗਿਆ ਤੇ ਹੁਣ ਲੋਕਾਂ ਦੇ ਮਸਲੇ ਹੱਲ ਹੋਣਗੇ। ਤਾਂ ਇਸ ਤਰੀਕੇ ਦੇ ਡਰਾਮੇ ਕੀਤੇ ਜਾਂਦੇ ਨੇ ਕਿ ਦੇਖ ਕੇ ਹਾਸਾ ਵੀ ਬੰਦੇ ਦਾ ਆ ਜਾਂਦਾ ਕਿ ਹੱਦ ਹੀ ਹੋ ਗਈ ਲੋਕਾਂ ਦੀ ਅੱਜ ਕੱਲ੍ਹ ਕਿ ਕਿਸ ਤਰੀਕੇ ਨਾਲ ਪਖੰਡਵਾਦ ਨੂੰ ਵਧਾਵਾ ਦਿੱਤਾ ਜਾ ਰਿਹਾ ਹੈ। ਇਹ ਜਿਹੇ ਲੋਕ ਜਿਨ੍ਹਾਂ ਦੇ ਹੱਡ ਪੈਰ ਸਲਾਮਤ ਹੋਣ ਦੇ ਬਾਵਜੂਦ ਵੀ ਇਹ ਮੁਫਤ ਦੇ ਵਿੱਚ ਇਸ ਤਰੀਕੇ ਦਾ ਪਖੰਡਵਾਦ ਫੈਲਾ ਕੇ ਰੋਟੀਆਂ ਖਾਣਾ ਚਾਹੁੰਦੇ ਨੇ। ਪਰ ਕੁਝ ਲੋਕ ਅਜਿਹੇ ਵੀ ਨੇ, ਕਿਉਂਕਿ ਇੱਕ ਵੀਡੀਓ ਅਸੀਂ ਦੇਖ ਰਹੇ ਹਾਂ ਕਿ ਇੱਕ ਵਿਅਕਤੀ ਆ ਜਿਹੜਾ ਉਹ ਅਪਾਹਿਜ ਆ, ਪਰ ਅਪਾਹਿਜ ਹੋ ਕੇ ਵੀ ਉਹ ਦੋ ਵਕਤ ਦੀ ਰੋਟੀ ਕਮਾਉਣ ਦੇ ਵਾਸਤੇ ਮਿਹਨਤ ਕਰ ਰਿਹਾ। ਜੇਕਰ ਪਖੰਡਵਾਦ ਕਰਨਾ ਹੁੰਦਾ ਤਾਂ ਉਹਦੇ ਲਈ ਕਿਹੜਾ ਕੋਈ ਔਖਾ ਕੰਮ ਸੀ? ਉਹ ਵੀ ਕੋਈ ਕਮਰਾ ਜਿਹਾ ਦੇਖ ਕੇ, ਆਪਣੇ ਘਰ ਦਾ ਕੋਈ ਖਾਲੀ ਜਾਂ ਉਰਾ ਪਰਾਂ ਕੋਈ ਜਗ੍ਹਾ ਦੇਖ ਕੇ ਉਹ ਵੀ ਵਾਲ ਖੋਲ੍ਹ ਕੇ ਬੈਠ ਜਾਂਦਾ, ਚੰਗਾ ਲਵੇ ਧੂਣਾ ਲਾਉਂਦਾ, ਦੋ ਚਾਰ ਚਿਮਟੇ ਰੱਖ ਲੈਂਦਾ, ਇੱਕ ਨਾ ਅੱਧੀ ਚੇਲਾ ਜਾਂ ਚੇਲੀ ਖੜੀ ਕਰ ਲੈਂਦਾ, ਚਲੋ ਜੀ ਬਾਬੇ ਦਾ ਕੰਮ ਚੱਲ ਪਿਆ ਸੀ। ਪਰ ਨਹੀਂ, ਉਸਨੇ ਚਾਹੇ ਆਪਣੇ ਆਪ ਉਹ ਸਰੀਰਕ ਤੌਰ ਤੇ ਫਿੱਟ ਨਹੀਂ, ਪਰ ਉਸਨੇ ਇਸ ਨੂੰ ਆਪਣੀ ਕਮਜ਼ੋਰੀ ਨਾ ਬਣਾਉਂਦੇ ਹੋਏ ਫਿਰ ਵੀ ਫੌੜੀ ਲੈ ਕੇ ਉਹ ਮਿਹਨਤ ਕਰਦਾ ਨਜ਼ਰ ਆ ਰਿਹਾ। ਤਾਂ ਫਿਰ ਅਜਿਹੇ ਲੋਕਾਂ ਨੂੰ ਸਾਨੂੰ ਪ੍ਰਮੋਟ ਕਰਨਾ ਚਾਹੀਦਾ ਜਿਹੜੇ ਮਿਹਨਤੀ ਨੇ, ਨਾ ਕਿ ਅਜਿਹੇ ਬਾਬਿਆਂ ਨੂੰ। ਤੁਸੀਂ ਜਿੰਨਾ ਧੰਨ ਇਹਨਾਂ ਬਾਬਿਆਂ ਨੂੰ ਦਿੰਦੇ ਹੋ, ਓਨਾ ਹੀ ਪਖੰਡਵਾਦ ਜ਼ਿਆਦਾ ਫੈਲ ਰਿਹਾ। ਪਰ ਜਿਹੜੇ ਲੋਕ ਮਿਹਨਤੀ ਨੇ, ਸਰੀਰਕ ਤੌਰ ਤੇ ਜਿਹੜੇ ਫਿੱਟ ਨਹੀਂ, ਉਹ ਵੀ ਲੋਕ ਮਿਹਨਤ ਕਰਨਾ ਚਾਹੁੰਦੇ ਨੇ। ਪਖੰਡਵਾਦ ਕਰਨਾ ਉਹਨਾਂ ਲਈ ਕੋਈ ਔਖਾ ਨਹੀਂ ਸੀ। ਤਾਂ ਫਿਰ ਅਜਿਹੇ ਲੋਕਾਂ ਨੂੰ ਜਿਹੜਾ ਕਿ ਪ੍ਰਮੋਟ ਕਰਿਆ ਕਰੋ ਜਿਹੜੇ ਮਿਹਨਤ ਕਰ ਰਹੇ ਨੇ, ਉਸ ਤੋਂ ਸਿੱਖਿਆ ਮਿਲਦੀ ਆ, ਦੂਜਿਆਂ ਨੂੰ ਵੀ ਸਿੱਖਣ ਨੂੰ ਕੁਝ ਮਿਲਦਾ। ਅਜਿਹੀਆਂ ਵੀਡੀਓਜ਼ ਨੂੰ ਸ਼ੇਅਰ ਕਰਿਆ ਕਰੋ, ਨਾ ਕਿ ਤੁਸੀਂ ਜਿਹੜੇ ਲੋਕ ਪਖੰਡਵਾਦ ਕਰਕੇ ਲੋਕਾਂ ਨੂੰ ਆਪਣੇ ਪਿੱਛੇ ਲਾ ਰਹੇ ਨੇ, ਤਾਂ ਅਜਿਹੇ ਲੋਕਾਂ ਦੀ ਤੁਸੀਂ ਜ਼ਿਆਦਾ ਜਿਹੜੀ ਸ਼ਲਾਘਾ ਕਰਦੇ ਹੋ, ਇਹ ਗਲਤ ਗੱਲ ਹੈ। ਤਾਂ ਮਿਹਨਤ ਕਰਨ ਵਾਲੇ ਬੰਦੇ ਦੀ ਹਮੇਸ਼ਾ ਸ਼ਲਾਘਾ ਹੋਣੀ ਚਾਹੀਦੀ ਹੈ, ਪਖੰਡਵਾਦ ਨੂੰ ਰੋਕਣ ਦੀਆਂ ਕੋਸ਼ਿਸ਼ਾਂ ਕਰਨੀਆਂ ਚਾਹੀਦੀਆਂ ਨੇ। Bureau report, Chankata news.